ਇਨਸਾਫ ਦੋ, ਇਨਸਾਫ ਦੋ, ਇਨਸਾਫ ਦੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭੀਮ ਜੈ ਭੀਮ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ ਹਾਏ ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ ਹਾਏ, ਹਾਏ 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 ਹਾਏ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਲਿਤ ਏਕਤਾ ਜਿੰਦਾਬਾਦ, ਜਿੰਦਾਬਾਦ।
ਤੇ ਪਿੱਛੇ ਮੈਂ ਆਪਣੇ ਬੇਟੇ ਦਾ, ਮੇਰੇ ਦਾ ਐਕਸੀਡੈਂਟ ਹੋਇਆ, ਮੈਂ ਅੱਠ ਹਜ਼ਾਰ ਰੁਪਏ ਹੀ ਪੁੱਛਣ ਗਈ ਆ ਕਿ ਸਰ, ਇਹ ਤੁਸੀਂ ਕੱਟ ਲਿਆ, ਐਨਓਸੀ ਮੇਰੇ ਕੋਲ ਹੈਗੀ ਆ, ਕਿ ਕਿਉਂ ਕੱਟਿਆ? ਕਹਿੰਦਾ ਮੈਂ ਇਸ ਮੈਟਰ ਤੇ ਕੋਈ ਗੱਲ ਨਹੀਂ ਕਰਨੀ, ਮੇਰੇ ਦੋਸਤ ਦੀ ਡੈਥ ਹੋਈ ਆ, ਇਸ ਮੈਟਰ ਤੇ ਮੈਂ ਕੋਈ ਗੱਲ ਕਰਨਾ ਨਹੀਂ ਚਾਹੁੰਦਾ।
ਫੇਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਕਿਹਾ ਜੀ, ਮੇਰੇ ਬੇਟੇ ਦਾ ਐਕਸੀਡੈਂਟ ਹੋਇਆ, ਮੈਂ ਐਮ ਆਰ ਆਈ ਕਰਵਾਉਣੀ ਆ, ਮੈਨੂੰ ਪੈਸਿਆਂ ਦੀ ਜ਼ਰੂਰਤ ਆ। ਕਹਿੰਦਾ ਤੇਰਾ ਬੇਟਾ ਮਰ ਤਾਂ ਨਹੀਂ ਗਿਆ?
ਅੱਛਾ।
ਫਿਰ ਮੈਨੂੰ ਕਹਿੰਦਾ ਛੱਤੀ ਸੌ ਤੇਰੇ ਵਰਗੀਆਂ ਬਰਾਦਰੀ ਦੀਆਂ ਜਨਾਨੀਆਂ ਇੱਥੇ ਫਿਰਦੀਆਂ ਵਾ, ਤੂੰ ਕਰ ਕੀ ਲਏਂਗੀ ਮੇਰਾ? ਮੈਂ ਕਿਹਾ ਜੀ, ਮੈਨੂੰ ਤਾਂ ਲੋੜ ਆ ਪੈਸਿਆਂ ਦੀ, ਮੈਂ ਤਾਂ ਆਪਣਾ ਹੱਕ ਲੈਣ ਆਈ ਆ, ਤੁਸੀਂ ਇੱਕ ਕਲਰਕ ਦੀ ਕੁਰਸੀ ਤੇ ਬੈਠ ਕੇ ਇਦਾਂ ਬੋਲਦੇ ਪਏ ਆ। ਮੈਨੂੰ ਕੁਰਸੀ ਤੋਂ ਖੜਾ ਹੋ ਗਿਆ, ਮੇਰੇ ਨਾਲ ਬਦਤਮੀਜ਼ੀ ਤੇ ਇੰਨੀ ਤੇ ਆ ਗਿਆ, ਜਾਤੀ ਦੇ ਖਿਲਾਫ ਬੋਲਿਆ, ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀਆਂ ਕਿ ਮੈਂ ਤੇਰੇ ਹਸਬੰਡ ਨੂੰ ਕਾਰਪੋਰੇਸ਼ਨ ਚੋਂ, ਮੇਰੀ ਕਲਮ ਚੱਲਦੀ ਆ, ਕਿ ਉਹਨੂੰ ਮੈਂ ਸਸਪੈਂਡ ਕਰਵਾ ਦੂੰ ਤੇ ਅੱਠ ਹਜ਼ਾਰ ਰੁਪਏ ਦਾ ਨਾਮ ਨਾ ਲੈ ਤੂੰ।
ਹੂੰ
ਹਾਲਾਂਕਿ ਮੇਰੇ ਉਹ ਤਿੰਨ ਮਹੀਨੇ ਪਹਿਲਾਂ ਕਿਸ਼ਤ ਕਿਸੇ ਹੋਰ ਨੇ, ਉਸ ਤੋਂ ਪਹਿਲਾਂ ਜਿਹੜੇ ਕਲਰਕ ਸੀ ਮਨੀਸ਼ ਮਲਹੋਤਰਾ ਜੀ, ਉਹਨਾਂ ਨੇ ਦੋ ਕਿਸ਼ਤਾਂ ਮੈਨੂੰ ਵਾਪਸ ਕਰ ਦਿੱਤੀਆਂ ਸੀ। ਲੇਕਿਨ ਇਹ ਇਹਨੂੰ ਮੈਂ ਪੁੱਛਣ ਗਈ ਆ ਤੇ ਇਹਨੇ ਅੱਗੋਂ ਆਹ ਵਾਲੀ ਵਰਡ ਮੇਰੇ ਨਾਲ ਯੂਜ਼ ਕੀਤੀ।
ਹੂੰ ਅੱਜ ਇਸ ਗੱਲ ਨੂੰ ਕਿੰਨੀ ਦੇਰ ਹੋ ਗਈ ਹੈ?
ਪੰਦਰਾਂ ਦਿਨ ਹੋ ਗਏ ਜੀ।
ਪੰਦਰਾਂ ਦਿਨਾਂ ਦੀ ਕੋਈ ਸੁਣਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਹੋਈ ਉਹਦੇ ਤੇ।
ਤੇ ਵੀਡੀਓ ਦਾ ਮਾਮਲਾ ਕੀ ਹੈਗਾ ਜੀ ਉਹਦਾ?
ਉਹ ਵੀਡੀਓ ਭੇਜ ਰਿਹਾ, ਆਪਣੀ ਸਫਾਈ ਪੇਸ਼ ਕਰ ਰਿਹਾ ਵਾ। ਉਹਦੇ ਵਿੱਚ ਆਡੀਓ ਹੈ ਨਹੀਂ ਕਿ ਜਿਸ ਤਰ੍ਹਾਂ ਉਹ ਮੇਰੇ ਨਾਲ ਲਫ਼ਜ਼ ਬੋਲਦਾ, ਵੀਡੀਓ ਪੇਸ਼ ਕਰਦਾ ਪਿਆ, ਤੇ ਉਹਦੇ ਵਿੱਚ ਕਿਹੜਾ ਕੋਈ ਮੈਂ- ਮੇਰੇ ਨਾਲ ਉਹਦੀ ਹੱਥ ਸ਼ੂਟ ਹੋਈ ਹੋਈ ਆ, ਬਹਿਸ ਹੋ ਰਹੀ ਆ।
ਹੂੰ
ਬਦਤਮੀਜ਼ ਤਾਂ ਬੋਲਿਆ ਕਿੰਨਾ।
ਬਦਤਮੀਜ਼ੀ ਨਾਲ ਤਾਂ ਬੋਲਿਆ, ਮੇਰੇ ਨਾਲ ਬਹੁਤ ਬੋਲਿਆ, ਲੇਕਿਨ ਉੱਥੇ ਹੀ ਐਡੇ ਬੇਸ਼ਰਮ ਲੋਕ ਐਸੀ ਭਾਈਚਾਰੇ ਦੇ ਹੀ ਖੜੇ, ਲੇਕਿਨ ਉਹ ਆਪਣੀ ਨੌਕਰੀ ਬਚਾਉਣ ਪਿੱਛੇ ਉਸ ਗਲਤ ਬੰਦੇ ਨਾਲ ਸਾਥ ਦੇ ਰਹੇ।
ਮੈਡਮ ਜੀ, ਜੇ ਹੈ ਤੁਸੀਂ ਕੋਚਰ ਮਾਰਕੀਟ ਵਿੱਚ ਬੈਠੇ ਸੀ, ਉੱਥੇ ਇੰਚਾਰਜ ਸਾਹਿਬ ਨਾਲ ਤੁਹਾਡੇ ਕੀ ਗੱਲਬਾਤ ਹੋਈ?
ਇੰਚਾਰਜ ਸਾਹਿਬ ਨੇ ਵੀ ਸਾਨੂੰ ਪੂਰਾ ਧਲਾਸਾ ਦਿੱਤਾ ਸੀ ਕਿ ਉੱਤੇ ਕਾਰਵਾਈ ਕਰਾਂਗੇ।
ਉਸ ਤੋਂ ਬਾਅਦ ਏਸੀਪੀ ਸਾਹਿਬ ਕੋਲ ਗਏ?
ਹਾਂਜੀ, ਉਹਨਾਂ ਨੇ ਵੀ ਦੋ ਦਿਨ ਦੇ ਇਹੀ ਟਾਈਮ ਦਿੱਤਾ ਸੀ ਸਾਨੂੰ। ਅੱਜ ਦੋ ਦਿਨ ਤਾਂ ਵੀ ਤੀਜਾ ਦਿਨ ਹੋ ਗਿਆ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਡਿਵੀਜ਼ਨ ਨੰਬਰ ਪੰਜ ਆਏ ਆ, ਨੇਹਾ ਚੰਡਾਲੀ ਵੱਲੋਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਦਰਸ਼ਨ ਸਿੰਘ ਕਾਂਗੜਾ, ਕੌਮੀ ਪ੍ਰਧਾਨ ਭਾਰਤੀ ਅੰਬੇਦਕਰ ਮਿਸ਼ਨ। ਜਿਹੜੇ ਨੇਹਾ ਚੰਡਾਲੀਆ ਸਾਡੀ ਲੜਕੀ ਸਾਡੇ ਮਿਸ਼ਨ ਦੇ ਵਿੱਚ ਬੜੀ ਵਧੀਆ ਸੇਵਾਵਾਂ ਨਿਭਾ ਰਹੀ ਹੈ, ਇਹਦੇ ਨਾਲ ਕਾਰਪੋਰੇਸ਼ਨ ਦੇ ਕਲਰਕ ਵੱਲੋਂ ਬਹੁਤ ਹੀ ਬਦਸਲੂਕੀ ਕੀਤੀ ਹੈ, ਮਿਸਬਿਹੇਵ ਕੀਤਾ ਗਿਆ। ਕੰਪਲੇਂਟ ਕੀਤੀ ਨੂੰ, ਜਿਹੜੀ ਲਿਖਤੀ ਤੌਰ ਤੇ ਸ਼ਿਕਾਇਤ ਕੀਤੀ ਨੂੰ ਇਸ ਥਾਣੇ ਦੇ ਅੰਦਰ ਕਰੀਬ ਬਾਰਾਂ ਤੋਂ ਪੰਦਰਾਂ ਦਿਨ ਹੋ ਗਏ, ਪਰੰਤੂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਜੇ ਜਿਸ ਦੇ ਰਿਗਾਰਡਿੰਗ ਅਸੀਂ ਮਿਲਣ ਵਾਸਤੇ ਆਏ ਹਾਂ।
ਸਰ ਜੀ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਕੋਚਰ ਮਾਰਕੀਟ ਸੀ, ਫਿਰ ਉਸ ਤੋਂ ਮਿੱਢਾ ਚੌਂਕ ਦੇ ਵਿੱਚ ਬਦਤਮੀਜ਼ੀ ਕੀਤੀ ਗਈ ਨੇਹਾ ਚੰਡਾਲੀਆ ਵੱਲੋਂ, ਤੇ ਉਹ ਕਹਿੰਦੇ ਅੱਜ ਕਰ ਰਹੇ ਆ, ਉਸ ਤੋਂ ਏਸੀਪੀ ਸਾਹਿਬ ਨੂੰ ਮਿਲੇ, ਉਹ ਕਹਿੰਦੇ ਅੱਜ ਕਰਦੇ ਆ, ਅੱਜ ਕੱਲ, ਅੱਜ ਕੱਲ ਕਰਦੇ ਕਰਦੇ ਅੱਜ ਸੋਲਾਂ ਸਤਾਰਾਂ ਦਿਨ ਹੋ ਗਏ ਆ, ਕਿਉਂਕਿ ਇਹਨਾਂ ਨੂੰ ਇਨਸਾਫ ਕਿਉਂ ਨਹੀਂ ਮਿਲਦਾ?
ਝੁਕਣਾ ਨਹੀਂ,
ਇਹ ਦੇਖੋ, ਅਸੀਂ ਅੱਜ ਇਸ ਚੀਜ਼ ਦੀ ਪੰਜਾਬ ਜਿਹੜੀ ਲੁਧਿਆਣਾ ਪੁਲਿਸ ਹੈ, ਇਸ ਚੀਜ਼ ਦੀ ਚੇਤਾਵਨੀ ਦੇ ਕੇ ਚੱਲੇ ਆ, ਜੇਕਰ ਇਸ ਲੜਕੀ ਨੂੰ ਦੋ ਦਿਨਾਂ ਦੇ ਵਿੱਚ ਇਨਸਾਫ ਨਾ ਮਿਲਿਆ, ਉਸ ਕਲਰਕ ਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਨਾ ਦਰਜ ਕੀਤੀ ਗਈ, ਉਹਦੇ ਪਰਚਾ ਦਰਜ ਨਾ ਕੀਤਾ ਗਿਆ, ਤਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਅੰਦੋਲਨ ਕਰਾਂਗੇ। ਇਸ ਮਸਲੇ ਨੂੰ ਲੈ ਕੇ ਸਾਰੇ ਪੰਜਾਬ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ, ਅਸੀਂ ਉਹਨਾਂ ਰਾਹੀਂ ਮੰਗ ਪੱਤਰ ਵੀ ਭੇਜਾਂਗੇ। ਜ਼ਰੂਰਤ ਪਈ ਤਾਂ ਅਸੀਂ ਸੰਬੰਧਿਤ ਜਿਹੜਾ ਪੁਲਿਸ ਦਾ ਜਿਹੜਾ ਘਿਰਾਓ ਵੀ ਕਰਾਂਗੇ।
ਸਰ, ਅੱਜ ਤੁਹਾਨੂੰ ਇੱਥੇ ਡਿਵੀਜ਼ਨ ਪੰਜ ਦੇ ਵਿੱਚ ਦੁਬਾਰਾ ਫੇਰ ਆਉਣਾ ਪਿਆ ਜੀ।
ਦੇਖੋ ਜੀ, ਸਾਨੂੰ ਏਸੀਪੀ ਸਾਹਿਬ ਨੇ ਬੜੀ ਆਸ ਨਾਲ ਕਿਹਾ ਸੀ ਵੀ ਦੋ ਦਿਨ ਦਾ ਸਮਾਂ ਦਿਓ, ਮੈਂ ਦੋ ਦਿਨ ਚ ਐਫ ਆਈ ਆਰ ਹੋ ਜਾਊਗੀ। ਅਸੀਂ ਵੀ ਬੜੀ ਆਸ ਨਾਲ ਉਹਨਾਂ ਕੋਲ ਗਏ ਸੀ ਤੇ ਅਸੀਂ ਉਹਨਾਂ ਦੀ ਰਿਸਪੈਕਟਫੁਲੀ ਗੱਲ ਮੰਨੀ, ਪਰ ਦੋ ਦਿਨ ਤੋਂ ਬਾਅਦ ਸਾਨੂੰ ਪਰਸੋਂ ਵੀ ਥਾਣੇ ਬੁਲਾਇਆ ਗਿਆ, ਸਾਡਾ ਕੰਪਰੋਮਾਈਜ਼ ਕਰਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬੰਦੇ ਨੇ ਉਹਦੇ ਬਿਲਕੁਲ ਨੱਕ ਤੇ ਮੱਖੀ ਨਹੀਂ ਉਹ ਡਿੱਗਣ ਦਿੰਦਾ, ਉਹਨੇ ਕੋਈ ਸੌਰੀ ਨਹੀਂ ਫੀਲ ਕੀਤੀ, ਕਹਿੰਦਾ ਮੈਂ ਮਾਫੀ ਨਹੀਂ ਮੰਗਣੀ। ਮਤਲਬ ਉਹਦੀ ਮੈਂਟੈਲਿਟੀ ਇਹ ਹੈ ਵੀ ਇਹ ਦਲਿਤਾਂ ਦੀ ਕੁੜੀ, ਵਾਲਮੀਕੀ ਦੀ ਕੁੜੀ, ਮੈਂ ਇਹਦੇ ਅੱਗੇ ਝੁੱਕ ਕੇ ਮਾਫੀ ਨਹੀਂ ਮੰਗਣੀ। ਜੇ ਉਹਨੇ ਮਾਫੀ ਨਹੀਂ ਮੰਗਣੀ ਤੇ ਸਾਡਾ ਰਾਈਟ ਹੈ ਪਰਚਾ ਕਰਾਉਣ ਦਾ। ਉਹਨੇ ਇਹਦੇ ਜਾਤ ਦੇ ਖਿਲਾਫ ਬੋਲਿਆ, ਉਹਨੇ ਇਹਦੇ ਬੱਚੇ ਦੇ ਖਿਲਾਫ ਬੋਲਿਆ, ਜਾਤੀ ਸੂਚਕ ਸ਼ਬਦ ਕਹੇ ਆ। ਤੇ ਦੇਖੋ ਪ੍ਰਸ਼ਾਸਨ ਉਹਨੂੰ ਕਿੰਨਾ ਬਚਾਉਣ ਦੀ ਕੋਸ਼ਿਸ਼ ਕਰ ਰਿਹਾ। ਹੁਣ ਤੱਕ ਉਹਦੇ ਸਾਡੇ ਤੇ ਸਿਰਫ ਪ੍ਰੈਸ਼ਰ ਇਹੀ ਬਿਲਡਅਪ ਕੀਤਾ ਜਾ ਰਿਹਾ ਵੀ ਅਸੀਂ ਕਿਸੇ ਤਰੀਕੇ ਕੰਪਰੋਮਾਈਜ਼ ਕਰਾ ਦਈਏ। ਸਾਨੂੰ ਧਮਕਾਇਆ ਜਾ ਰਿਹਾ ਵੀ ਤੁਸੀਂ ਜੇ ਪਰਚਾ ਦਰਜ ਕਰਾਓਗੇ ਜਾਂ ਇੱਦਾਂ ਦਾ ਕੁਝ ਕਰੋਗੇ ਤਾਂ ਤੁਹਾਡਾ ਨੁਕਸਾਨ ਹੋਊਗਾ। ਕੋਈ ਨਹੀਂ, ਸਾਡਾ ਨੁਕਸਾਨ ਹੋ ਜਾਵੇ, ਪਰ ਅਸੀਂ ਅੱਜ ਇਹਨੂੰ ਇਨਸਾਫ ਦਵਾ ਕੇ ਤੇ ਐਫ ਆਈ ਆਰ ਦਰਜ ਕਰਾ ਕੇ S C S T act ਦਾ ਪਰਚਾ ਦਰਜ ਕਰਾ ਕੇ ਅਸੀਂ ਉੱਠਾਂਗੇ, ਨਹੀਂ ਤਾਂ ਅਸੀਂ ਅੱਜ ਧਰਨੇ ਤੇ ਬੈਠੇ ਹਾਂ।
ਪ੍ਰਧਾਨ ਜੀ, ਪਿਛਲੇ ਦਿਨਾਂ ਦੇ ਵਿੱਚ ਕੋਚਰ ਮਾਰਕੀਟ ਦੇ ਵਿੱਚ ਵੀ ਆਪਣੇ ਇੰਚਾਰਜ ਸਾਹਿਬ ਨੇ ਕਿਹਾ ਸੀ, ਉਸ ਤੋਂ ਬਾਅਦ ਤੁਸੀਂ ਏਸੀਪੀ ਸਾਹਿਬ ਕੋਲ ਵੀ ਗਏ।
ਸਭ ਨੇ ਰਾਜੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ ਜੀ, ਕੋਈ ਐਫ ਆਈ ਆਰ ਵਾਲੇ ਪਾਸੇ ਤੁਰਿਆ ਹੀ ਨਹੀਂ। ਸਾਰੇ ਪਤਾ ਨਹੀਂ ਉਹਦਾ ਕਿੰਨਾ ਕੁ ਪ੍ਰੈਸ਼ਰ ਹੈ ਜਾਂ ਉਹਦਾ ਕੀ ਸਾਖ ਹੈ ਉਹਦੀ ਪ੍ਰਸ਼ਾਸਨ 'ਚ ਜਾਂ ਐਡਮਿਨਿਸਟ੍ਰੇਸ਼ਨ 'ਚ ਜਾਂ ਸਰਕਾਰ 'ਚ ਕਿੰਨੀ ਉਹਦੀ ਪਕੜ ਹੈ ਵੀ ਕੋਈ ਵੀ ਬੰਦਾ ਸਾਡੀ ਕਾਰਵਾਈ ਵੱਲ ਨਹੀਂ ਦੇਖ ਰਿਹਾ। ਹਰ ਬੰਦਾ ਚਾਹੁੰਦਾ ਵੀ ਰਾਜੀਨਾਮਾ ਹੋ ਜਾਵੇ, ਪਰ ਅਸੀਂ ਰਾਜੀਨਾਮਾ ਬਿਲਕੁਲ ਨਹੀਂ ਹੋਣ ਦੇਣਾ, ਇਹਦੇ 'ਚ ਐਫ ਆਈ ਆਰ ਕਰਾਵਾਂਗੇ ਉਹਦੇ ਤੇ।
ਪ੍ਰਧਾਨ ਜੀ, ਪਿਛਲੇ ਦਿਨਾਂ ਕਿੰਨੇ ਇਸ ਗੱਲ ਨੂੰ ਕਿੰਨੀ ਦੇਰ ਹੋ ਗਈ ਹੈ?
ਦੇਖੋ ਜੀ, ਪਿਛਲੇ ਦੋ ਤਰੀਕ ਦਾ ਮਸਲਾ ਹੈ। ਕੋਈ ਹੋਰ ਜਾਤ ਦਾ ਕੰਮ ਹੁੰਦਾ, ਕੋਈ ਹੋਰ ਜਾਤ ਦਾ ਮਸਲਾ ਹੁੰਦਾ ਤੇ ਮਿੰਟ 'ਚ ਪਰਚਾ ਦਰਜ ਹੋ ਜਾਂਦਾ, ਪਰ ਜੇ ਬਾਲਮੀਕੀ ਦੀ ਕੁੜੀ ਹੈ, ਗਰੀਬਾਂ ਦੀ ਕੁੜੀ ਹੈ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਸਤਾਰਾਂ ਤਰੀਕ ਹੋ ਗਈ ਹੈ।
ਤੇ ਤੁਸੀਂ ਇਹ ਦੇਖ ਲਓ ਵੀ ਸਾਡੇ ਤੇ ਬਿਲਕੁਲ ਪ੍ਰੈਸ਼ਰ ਬਿਲਡ ਅਪ ਕੀਤਾ ਜਾ ਰਿਹਾ, ਪਰ ਅਸੀਂ ਕਿਸੇ ਕੋਲੋਂ ਭੱਜਣ ਵਾਲੇ ਨਹੀਂ, ਡਰਨ ਵਾਲੇ ਨਹੀਂ। ਅਸੀਂ ਐਫ ਆਈ ਆਰ ਦਰਜ ਕਰਾਵਾਂਗੇ
ਤੇ ਕਿਉਂਕਿ ਇੱਕ ਤੇ ਐਗਜ਼ਾਮਪਲ ਵੀ ਕ੍ਰੀਏਟ ਕਰਾਂਗੇ ਵੀ ਦੁਬਾਰਾ ਕਦੇ ਵੀ ਕਿਸੇ ਦਲਿਤ ਸਮਾਜ ਦੇ, ਵਾਲਮੀਕੀ ਸਮਾਜ ਦੇ ਬੱਚੇ ਨਾਲ, ਕੁੜੀ ਨਾਲ, ਮੁੰਡੇ ਨਾਲ ਕੋਈ ਇਦਾਂ ਦਾ ਮਿਸਬਿਹੇਵ ਨਾ ਕਰੇ, ਕਿਉਂਕਿ ਜੇ ਅੱਜ ਰਾਜੀਨਾਮਾ ਹੋ ਗਿਆ ਤੇ ਦੁਬਾਰਾ ਫਿਰ ਇਦਾਂ ਦੀ ਘਟਨਾਵਾਂ ਹੋਊਗੀਆਂ ਤੇ ਫਿਰ ਸਾਡੇ ਸਮਾਜ ਦੇ ਲੀਡਰ ਵੀ ਤੇ ਹੋਰ ਪੋਲੀਟੀਕਲ ਲੀਡਰ ਵੀ ਰਾਜੀਨਾਮਾ ਹੀ ਕਰਾਊਗੇ।
ਅੱਜ ਜੇ ਪਰਚਾ ਦਰਜ ਨਹੀਂ ਹੁੰਦਾ
ਫਿਰ ਅਸੀਂ ਧਰਨੇ ਤੇ ਬੈਠੇ ਹਾਂ ਜੀ, ਅਸੀਂ ਨਹੀਂ ਉੱਠਦੇ, ਪਰਚਾ ਦਰਜ ਕਰਾ ਕੇ ਹੀ ਜਾਵਾਂਗੇ ਅੱਜ, ਸਾਨੂੰ ਜਿੰਨਾ ਮਰਜ਼ੀ ਸਮਾਂ ਲੱਗ ਜਾਵੇ। ਹੁਣ ਤਾਂ ਅਸੀਂ ਬੈਠ ਗਏ ਹਾਂ।
ਤੁਸੀਂ ਅੰਦਰ ਜਾ ਕੇ ਕੀ ਕਹਿੰਦੇ ਪਏ ਆ?
ਕੁਛ ਨਹੀਂ ਜੀ, ਉਹ ਕਹਿੰਦੇ ਐਸਐਚਓ ਸਾਹਿਬ ਆ ਰਹੇ ਆ, ਅਸੀਂ ਗੱਲ ਕਰਦੇ ਹਾਂ, ਅਸੀਂ ਦੇਖਦੇ ਹਾਂ। ਮਤਲਬ ਟਾਲ ਮਟੋਲੀ ਹੋ ਰਹੀ ਹੈ ਜੀ, ਹਜੇ ਤੱਕ ਐਫ ਆਈ ਆਰ ਵਾਲੇ ਪਾਸੇ ਕੋਈ ਤੁਰ ਹੀ ਨਹੀਂ ਰਿਹਾ।
ਅਧਿਕਾਰੀਆਂ ਨਾਲ ਹੋਈ ਜੀ ਗੱਲ ਉੱਪਰ?
ਗ- ਕਾਰਪੋਰੇਸ਼ਨ ਵਾਲੇ ਅਧਿਕਾਰੀਆਂ ਨੂੰ ਵੀ ਮਿਲੇ ਸੀਗੇ ਜੀ, ਹੈਲਥ ਅਫਸਰ ਨੂੰ ਵੀ ਮਿਲੇ ਸੀਗੇ। ਉਹਨਾਂ ਨੇ ਵੀ ਉਲਟਾ ਇਹਨਾਂ ਦੇ ਖਿਲਾਫ ਹੀ ਕਿਹਾ ਵੀ ਬਖਸ਼ੀ ਨੇ ਕੁਛ ਨਹੀਂ ਕਿਹਾ। ਉਹਨਾਂ ਨੇ ਆਪਣੀ ਰਿਪੋਰਟ ਬਣਾਤੀ ਵੀ ਬਖਸ਼ੀ ਨੇ ਕੁਛ ਨਹੀਂ ਕਿਹਾ, ਚਹੇਤਾ ਜੀ ਉਹ। ਤੁਸੀਂ ਦੇਖੋ, ਜਿਹੜਾ ਕਾਰਪੋਰੇਸ਼ਨ 'ਚ ਏਡਾ ਵੱਡਾ ਘਟਾਲਾ ਹੋਇਆ, ਉਹਦਾ ਵੀ ਉਹ ਬੰਦਾ ਸੂਤਰਧਾਰ ਆ। ਇਸ ਕਰਕੇ ਸਾਰੀ ਕਾਰਪੋਰੇਸ਼ਨ ਤੇ ਸਾਰੇ ਪੋਲੀਟੀਕਲ ਲੀਡਰ ਉਹਨੂੰ ਬਚਾਉਣ ਨੂੰ ਫਿਰਦੇ, ਕਿਸੇ ਨਾ ਕਿਸੇ ਤਰੀਕੇ ਉਹਨਾਂ ਦਾ ਹੱਥ ਇਸ ਮਸਲੇ 'ਚ ਹੈ। ਉਹ ਘਪਲੇ ਤੋਂ ਡਰਦੇ ਮਾਰੇ ਉਹ ਚਾਹੁੰਦੇ ਨਹੀਂ ਵੀ ਇਹ ਅੰਦਰ ਜਾਵੇ ਜਾਂ ਇਹਦੇ ਤੇ ਪਰਚਾ ਹੋਵੇ, ਕਿਉਂਕਿ ਜੇ ਉਹ ਅੰਦਰ ਜਾਊਗਾ ਤੇ ਉਹ ਸਾਰਿਆਂ ਦੀ ਪਰਤਾਂ ਖੋਲੂਗਾ। ਜਿੰਨੇ ਵੀ ਲੋਕ ਇਸ ਅ, ਕਰੋੜਾਂ ਦੀ ਘਪਲੇ 'ਚ ਸੀਗੇ, ਉਹਨਾਂ ਨੂੰ ਡਰ ਨੇਹਾ ਚੰਡਾਲੀਆ ਦਾ ਨਹੀਂ ਹੈ, ਡਰ ਉਹਨਾਂ ਨੂੰ ਉਸ ਘਪਲੇ ਦਾ ਵਾ ਵੀ ਕਿਤੇ ਜੇ ਇਹਦੇ ਪੁਲਿਸ ਦੀ ਅਰੈਸਟ ਪੈਂਦੀ ਹੈ ਜਾਂ ਕੁਝ ਹੁੰਦਾ ਤੇ ਘਪਲੇ ਦਾ ਵੀ ਜਿਹੜਾ ਸਾਰਾ ਮਸਲਾ ਉਹ ਉਜਾਗਰ ਕਰੂਗਾ।
ਇਹ ਜੋ ਨੇਹਾ ਚੰਡਾਲੀ ਨਾਮ ਦੀ ਲੜਕੀ ਇੱਥੇ ਜੋ ਆਈ ਸੀਗੀ, ਕੀ ਮਾਮਲਾ?
ਬ੍ਰਦਰ, ਇਹ ਅੱਜ ਤੋਂ ਦਸ ਪੰਦਰਾਂ ਪਹਿਲਾਂ ਦੀ ਗੱਲ ਆ। ਇਹ ਕੁੜੀ ਆਪਣੀ ਅਹ ਨੇਹਾ ਨਾਮ ਦੀ ਲੇਡੀ ਆ, ਉੱਥੇ ਕਾਰਪੋਰੇਸ਼ਨ ਦੇ ਆਫਿਸ 'ਚ ਗਈ ਸੀ। ਕੋਈ ਉਹਨਾਂ ਦਾ ਆਪਦਾ ਕੋਈ ਇੰਟਰਨਲ ਮੈਟਰ ਹੈਗਾ ਸੀ, ਉਹਦੇ 'ਚ ਜਾ ਕੇ ਅਰੁਣ ਬਖਸ਼ੀ ਹੈਗੇ ਉਹਨਾਂ ਦੇ EMPLOYE, ਉਹਨਾਂ ਨਾਲ ਜਾ ਕੇ ਮਿਲੀ ਸੀ ਤੇ ਉਹ ਕਹਿ ਰਹੇ ਕਿ ਉਹ ਸਾਡੇ ਨਾਲ ਮਿਸਬੀਹੇਵ ਕੀਤਾ ਗਿਆ ਤੇ ਉਹਦੀ ਇਨਵੈਸਟੀਗੇਸ਼ਨ ਕਰਕੇ ਉਹਨਾਂ ਨੇ ਸਟੇਟਮੈਂਟ ਲਿਖ ਰਹੇ ਆ। ਉਸ ਤੋਂ ਬਾਅਦ ਐਪਰੋਪ੍ਰੀਏਟ ਸੈਕਸ਼ਨ 'ਚ ਇਹਦੀ ਐਫ I R register ਕਰ ਰਹੇ ਹਾਂ।
ਲੇਕਿਨ ਇਹਦੇ ਸਰ ਜਾਤੀ ਸੂਚਕ ਸ਼ਬਦ ਬੋਲੇ ਗਏ ਸੀ, ਕੁਝ ਆਇਡੈਂਟੀਫਾਈ ਹੋ ਪਾਇਆ ਸ਼ਬਦ ਬੋਲੇ ਗਏ?
ਉਹ ਅਸਲ 'ਚ ਜਿਹੜੀ ਉਹ ਵੀਡੀਓ ਹੈਗੀ ਉਹਦੇ ਵਿੱਚ ਹੈ, ਉਹ ਉਹਦੇ 'ਚ ਆਡੀਓ ਨਹੀਂ ਹੈਗੀ। ਉਹ ਫਿਰ ਵੀ ਅਸੀਂ ਉਹਨੂੰ ਵੈਰੀਫਾਈ ਕਰਕੇ ਸਟੇਟਮੈਂਟਸ ਲੈ ਕੇ ਉਹਦੇ 'ਚ ਐਪਰੋਪ੍ਰੀਏਟ ਸੈਕਸ਼ਨ ਲਾ ਕੇ ਕਾਰਵਾਈ ਕਰ ਦਾਂਗੇ।
ਲੇਕਿਨ ਸਰ, ਇੰਨਾ ਸਮਾਂ ਇਨਵੈਸਟੀਗੇਸ਼ਨ ਦੇ ਕਿੱਦਾਂ ਲੱਗ ਗਿਆ ਕਿ ਇਹ ਕਹਿ ਰਹੇ ਪਰਿਵਾਰ ਨੇਹਾ ਚੰਡਾਲੀ ਕਹਿ ਰਹੀ ਕਿ ਤੇਰਾਂ ਦਿਨ ਹੋ ਗਏ ਕਿ ਤੇਰਾਂ ਦਿਨ ਤੋਂ ਮੈਂ ਲਗਾਤਾਰ ਪੋਸਟ ਤੋਂ ਧੱਕੇ ਖਾ ਰਹੀ ਹਾਂ, ਲੇਕਿਨ ਚੌਂਕੀ ਇੰਚਾਰਜ ਨੇ ਕੋਈ ਪੱਲਾ ਨਹੀਂ ਪਾਇਆ, ਲੇਕਿਨ ਐਸਐਚਓ ਸਾਹਿਬ ਤੇ ਏਸੀਪੀ ਸਾਹਿਬ ਨੇ ਹੱਥ ਫੜਿਆ ਤੇ ਉਸ ਤੋਂ ਬਾਅਦ ਕਾਰਵਾਈ ਦਾ ਆਸ਼ਵਾਸਨ ਦਿੱਤਾ।
ਨਹੀਂ, ਡਿਲੇ ਦਾ ਕਾਰਨ ਕੁਛ ਐਂ ਸੀ, ਜੇ ਵੀਡੀਓ ਵਗੈਰਾ ਹੈਗੀ ਸੀ ਉਹਨੂੰ ਅਸੀਂ ਐਨਾਲਾਈਜ਼ ਕਰ ਰਹੇ ਸੀ ਕਿ ਉਹ ਵੀਡੀਓ ਹੈ ਕਿੱਥੋਂ ਦੀ ਹੈ। ਫਿਰ ਥੋੜ੍ਹਾ ਜਿਹਾ ਉਹਦੇ ਉਹਦੇ ਕਰਕੇ ਥੋੜ੍ਹਾ ਜਿਹਾ ਡਿਲੇ ਪੈ ਗਿਆ।
ਬਹੁਤ ਬਹੁਤ।